ਜੈ shiv ਸ਼ੰਕਰ, ਹਰ ਹਰ ਮਹਾਦੇਵ। ਸਾਥੀਓ, ਅੱਜ ਮਹਾਂਸ਼ਿਵਰਾਤਰੀ ਦੇ ਪਾਵਨ ਦਿਹਾੜੇ ਤੇ ਇਸ ਮਹਾਨ ਉਤਸਵ ਤੇ ਸਾਡੇ ਸ਼ਹਿਰ ਦੇ ਭੈਣਾਂ ਭਰਾਵਾਂ ਨੇ ਥਾਂ ਥਾਂ ਤੇ ਲੰਗਰ ਸਜਾਏ ਨੇ। ਸੇਵਾ ਸਮਰਪਣ ਦੀ ਭਾਵਨਾ ਹੈ ਤੇ ਸ਼ਹਿਰ ਦੀਆਂ ਸੰਗਤਾਂ ਨੇ ਵੀ ਹੁੰਮ ਹੁਮਾ ਕੇ ਬੜੀ ਉਤਸ਼ਾਹ ਦੇ ਨਾਲ ਲੰਗਰ ਨੂੰ ਛਕਿਆ। ਸਾਰਿਆਂ ਦੇ ਚਿਹਰੇ ਉੱਤੇ ਜਿਹੜਾ ਜੋਸ਼ ਉਲਾਸ ਹੈ ਉਹ ਨਜ਼ਰ ਆਉਂਦਾ ਹੈ। ਚਲੋ ਫਿਰ ਚੱਲਦੇ ਹਾਂ, ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਉਂਦੇ ਹਾਂ। ਤਾਂ ਆਓ ਚੱਲਦੇ ਹਾਂ। ਹਰ ਹਰ ਮਹਾਦੇਵ। ਵੱਖੋ ਵੱਖ ਪਕਵਾਨ, ਵੱਖੋ ਵੱਖ ਤਰ੍ਹਾਂ ਦੇ ਲੰਗਰ ਜਿਹੜੇ ਸੰਗਤਾਂ ਨੇ ਬੜੀ ਸ਼ਰਧਾ ਨਾਲ ਬਣਾਏ ਆ। ਸਭ ਤੋਂ ਪਹਿਲਾਂ ਆਪਾਂ ਕੋਠੀ ਰੋਡ ਦਾ ਰੁਖ ਕਰਦੇ ਹਾਂ।
ਸੂਰੀ ਸਾਹਿਬ ਆ ਗਏ ਨੇ। ਸੂਰੀ ਸਾਹਿਬ ਵੀ ਲਾਈਵ ਟੈਲੀਕਾਸਟ ਕਰਦਾ ਹੈ ਸਾਡਾ ਵੀ। ਕੀ ਬਾਤ ਹੈ, ਬਹੁਤ ਬਹੁਤ ਮਾਣ ਆ ਸੂਰੀ ਸਾਹਿਬ।
ਸਭ ਤੋਂ ਪਹਿਲਾਂ ਤਾਂ ਬੱਚਿਆਂ ਦਾ ਧੰਨਵਾਦ ਵੀ ਬੜੇ ਪਿਆਰ ਨਾਲ ਬੜੀ ਨਿੱਘੀ ਜੱਫੀ ਪਾ ਕੇ ਮਿਲੇ ਆ। ਔਰ ਬੱਚਿਆਂ ਦੇ ਪਿਆਰ ਤੋਂ ਬਾਅਦ ਮੈਂ ਦੇਖਿਆ ਕਿ ਇੱਥੇ ਪਕੌੜਿਆਂ ਦਾ ਲੰਗਰ ਜਿਹੜਾ ਬੜੀ ਹੀ ਸ਼ਰਧਾ ਨਾਲ ਇਹ ਵਰਤਾ ਰਹੇ ਹਨ ਅਤੇ ਨਾਲ ਦੀ ਨਾਲ ਠੰਡੀ ਠੰਡੀ ਕੁਲਫੀ ਜਿਹੜੀ ਹੈ ਉਹ ਵੀ ਸੰਗਤਾਂ 'ਚ ਵਰਤਾਈ ਜਾ ਰਹੀ ਹੈ। ਤਾਂ ਇਹ ਵੀਰ ਬਹੁਤ ਸਤਿਕਾਰਯੋਗ ਨੇ, ਹਰ ਸਾਲ ਇਸੇ ਹੀ ਤਰੀਕੇ ਬੜੀ ਹੀ ਸ਼ਰਧਾ ਨਾਲ, ਬੜੀ ਹੀ ਸਮਰਪਣ ਭਾਵਨਾ ਦੇ ਨਾਲ ਇਹ ਇੱਥੇ ਲੰਗਰ ਲਾਉਂਦੇ ਨੇ। ਫਿਰ ਮੈਨੂੰ ਉਹਨਾਂ ਨੇ ਸਟੇਜ ਤੇ ਸੱਦ ਲਿਆ, ਕਹਿੰਦੇ ਆ ਜਾਓ ਭਾਜੀ, ਦੋ ਮਿੰਟ ਆਪਾਂ ਭੰਗੜਾ ਪਾਉਣਾ। ਔਰ shiv ਸ਼ੰਕਰ ਭੋਲੇ ਭੰਡਾਰੀ ਦੀ ਪੂਰੀ ਇਹਨਾਂ ਤੇ ਕਿਰਪਾ ਹੈ। ਇਹ ਵੀ ਜਿਹੜਾ shiv ਸ਼ੰਕਰ ਭੋਲੇ ਭੰਡਾਰੀ ਦਾ ਗੁਣਗਾਨ ਜਿਹੜਾ ਆ ਬੜੀ ਸ਼ਰਧਾ ਨਾਲ ਕਰਦੇ ਆ। ਤਾਂ ਉਹ ਮਾੜਾ ਜਿਹਾ ਭੰਗੜਾ ਪਾ ਲਈਏ।
ਬਮ ਬਮ ਬੋਲੇ ਕੀ ਬੋਲ, ਬਮ ਬਮ ਬੋਲ ਸ਼ੰਕਰ ਮਹਾਰਾਜ ਕੀ, ਹਰ ਹਰ ਮਹਾਦੇਵ। ਸੂਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸ਼ਹਿਰ ਦੇ ਮਸ਼ਹੂਰ ਪੱਤਰਕਾਰ ਸਾਹਿਬ, ਇਹ ਹਰ ਚੀਜ਼ ਨੂੰ ਕੈਚ ਕਰਦੇ ਬੜੀ ਜਲਦੀ ਜੀ।
ਲਓ ਜੀ ਸਾਥੀਓ, ਭੰਗੜਾ ਪਾਉਣ ਤੋਂ ਬਾਅਦ ਫਿਰ ਆਪਾਂ ਸ਼ਹਿਰ ਦੇ ਪਰਿਵਾਰਕ ਮੈਂਬਰਾਂ ਨੂੰ ਮਿਲੇ ਔਰ ਸੱਚੀਓ ਬੜਾ ਚੰਗਾ ਲੱਗਦਾ ਜਦੋਂ ਪਰਿਵਾਰਕ ਮੈਂਬਰ ਬਹੁਤ ਸਾਰਾ ਪਿਆਰ ਦਿੰਦੇ ਆ। ਲਓ ਜੀ, ਛੋਟੇ ਵੀਰ ਫਿਰ ਤੋਂ ਮਿਲ ਗਏ ਨੇ, ਬਹੁਤ ਸਾਰਾ ਪਿਆਰ ਦਿੰਦੇ ਨੇ, ਸਤਿਕਾਰ ਦਿੰਦੇ ਨੇ ਔਰ ਇਹਨਾਂ 'ਚ ਜੋਸ਼ ਉਤਸ਼ਾਹ ਬਹੁਤ ਜ਼ਿਆਦਾ ਹੈ ਤੇ ਨਾਲ ਦੀ ਨਾਲ ਕਹੀ ਜਾਂਦੇ ਨੇ ਕਿ ਬੰਮ ਭੋਲੇ ਬੰਮ ਭੋਲੇ, ਭੋਲੇ ਕੀ ਫੌਜ ਕਰੇਗੀ ਮੌਜ। ਆ ਛੋਟਾ ਵੀਰ ਕਹਿੰਦਾ ਭਾਜੀ ਮੇਰੀ ਵੀਡੀਓ ਪਾ ਦਈਓ, ਮੈਂ ਸ਼ਾਮ ਨੂੰ ਜਾ ਕੇ ਦੇਖਣਾ, ਜੇ ਨਾ ਪਾਈ ਤਾਂ ਮੈਂ ਤੁਹਾਡੇ ਨਾਲ ਕੱਟੀ ਕਰ ਲੈਣੀ ਆ। ਖੈਰ ਆਪਾਂ ਹੁਣ ਚੱਲਦੇ ਹਾਂ ਜੀ ਜਲੇਬੀ ਚੌਂਕ 'ਚ, ਜਿੱਥੇ ਲੰਗਰ ਲੱਗਿਆ ਹੋਇਆ ਬਹੁਤ ਹੀ ਸ਼ਰਧਾ ਨਾਲ, ਸਮਰਪਣ ਭਾਵਨਾ ਨਾਲ ਇੱਥੇ ਵੀ ਲੰਗਰ ਵਰਤਾ ਰਹੇ ਨੇ। ਔਰ ਆਹ ਸਾਡੇ ਮਾਮਾ ਜੀ ਨੇ, ਬੜਾ ਪਿਆਰ ਕਰਦੇ ਨੇ, ਜਦੋਂ ਵੀ ਜਾਓ ਬਹੁਤ ਸਤਿਕਾਰ ਦਿੰਦੇ ਨੇ। ਆਪਾਂ ਇਹਨਾਂ ਤੁਹਾਡੇ ਰੂਬਰੂ ਕਰਦੇ ਹਾਂ। ਲਓ ਜੀ, ਦੇਖ ਕੇ ਖੁਸ਼ ਹੋ ਗਏ ਤੇ ਨਾਲ ਹੀ ਕਹਿਣ ਲੱਗ ਪਏ ਬੰਮ ਭੋਲੇ ਬੰਮ ਭੋਲੇ, shiv ਭੋਲੇ ਭੰਡਾਰੀ ਦੀ ਕਿਰਪਾ ਹੈ। ਕਹਿੰਦੇ ਲੰਗਰ ਛਕ ਕੇ ਜਾਣਾ। ਮੈਂ ਕਿਹਾ ਤੁਸੀਂ ਬਸ ਵਰਤਾਉਂਦੇ ਰਹੋ, ਤੁਹਾਨੂੰ ਦੇਖ ਦੇਖ ਕੇ ਸਾਨੂੰ ਖੁਸ਼ੀ ਹੋ ਰਹੀ ਹੈ। ਔਰ ਬਹੁਤ ਚਾਅ ਨਾਲ, ਬਹੁਤ ਉਤਸ਼ਾਹ ਨਾਲ, ਬਹੁਤ ਸੇਵਾ ਦੀ ਭਾਵਨਾ ਨਾਲ ਲੰਗਰ ਇੱਥੇ ਵੀ ਵਰਤਾਇਆ ਜਾ ਰਿਹਾ। ਜਲੇਬੀ ਚੌਂਕ ਵਿੱਚ ਲੰਗਰ ਲੱਗਿਆ ਹੋਇਆ ਤੇ ਪਿੱਛੇ ਸਾਨੂੰ ਸਾਡਾ ਬਹੁਤ ਹੀ ਪਿਆਰਾ ਫਰੈਂਡ ਕਰਨ ਮਿਲ ਗਿਆ। ਕਰਨ ਬੜਾ ਪਿਆਰ ਕਰਦਾ ਔਰ ਉਹਦਾ ਬਹੁਤ ਧੰਨਵਾਦੀ ਹਾਂ ਮੈਂ, ਹਮੇਸ਼ਾ ਹੀ ਬਹੁਤ ਪਿਆਰ ਸਤਿਕਾਰ ਦਿੰਦਾ। ਧੰਨਵਾਦ ਵੀਰ ਦਾ। ਲੰਗਰ ਦੇਖੋ ਤੁਸੀਂ, ਰੂਹ ਖੁਸ਼ ਹੋ ਜਾਂਦੀ ਹੈ ਇੱਦਾਂ ਦੇਖ ਕੇ।
ਔਰ ਪੂਰੀ ਸੇਵਾ ਭਾਵਨਾ ਤੇ ਵੱਖੋ ਵੱਖ ਥਾਵਾਂ ਤੇ ਵੱਖੋ ਵੱਖ ਤਰ੍ਹਾਂ ਦੇ ਪਕਵਾਨ ਤਿਆਰ ਕੀਤੇ ਤੇ ਬਹੁਤ ਹੀ ਸੇਵਾ ਭਾਵਨਾ ਦੇ ਨਾਲ ਲੰਗਰ ਜਿਹੜਾ ਆ ਉਹ ਵਰਤਾਇਆ ਜਾ ਰਿਹਾ। ਔਰ ਸੰਗਤਾਂ ਨੂੰ ਇਹ ਉਸ ਤਰੀਕੇ ਜਿਹੜੇ ਉਹਨਾਂ ਦੀ ਮਨ ਦੀ ਤ੍ਰਿਪਤੀ ਹੁੰਦੀ ਆ, ਉਹ ਦੇਖ ਕੇ ਆਪਣਾ ਮਨ ਵੀ ਤ੍ਰਿਪਤ ਹੋ ਜਾਂਦਾ। ਕਰੋ ਜੀ shiv ਸ਼ੰਕਰ ਭੋਲੇ ਭੰਡਾਰੀ ਦੇ ਦਰਸ਼ਨ, ਤੁਹਾਡੀਆਂ ਰੀਝਾਂ ਹੋਣਗੀਆਂ ਪੂਰੀਆਂ। ਤੇ ਦੇਖੋ ਬੱਚੇ ਕਰ ਰਹੇ ਆ ਪੂਰਾ ਮਨੋਰੰਜਨ, ਪੂਰਾ ਇਹਨਾਂ 'ਚ ਜੋਸ਼ ਹੈ, ਪੂਰੇ ਨਜ਼ਾਰੇ ਲੈ ਰਹੇ ਆ। ਆਪਾਂ ਇੱਕ ਵਾਰੀ ਫਿਰ ਤੋਂ ਤੁਹਾਨੂੰ shiv ਭੋਲੇ ਭੰਡਾਰੀ ਦੇ ਦਰਸ਼ਨ ਕਰਾਣੇ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਰੇਲਵੇ ਰੋਡ ਤੇ ਸਾਹਨੀ ਸਾਹਿਬ ਉਹਨਾਂ ਕੋਲ।
ਸੇਵਾ ਕਰ ਰਹੇ ਨੇ, ਬਹੁਤ ਧੰਨਵਾਦੀ ਹਾਂ। ਸੋਢੀ ਸਾਹਿਬ, ਸਾਡੇ ਭਾਈ ਸਾਹਿਬ ਜੋ ਲਾਈਵ ਸਾਡੇ ਕੋਲ ਪਹੁੰਚੇ ਨੇ, ਅਸੀਂ ਨੇ ਬਹੁਤ ਧੰਨਵਾਦੀ ਹਾਂ। ਇਹ ਹਰ ਸਾਲ ਬਹੁਤ ਸਾਡੀ ਸੇਵਾ ਤੇ ਕਰਦੇ, ਹਰ ਰੋਜ਼ ਕਈ ਵਾਰੀ ਸੇਵਾ ਕਰਕੇ ਜਾਂਦੇ ਆ। ਪਰਮਾਤਮਾ ਤੇ ਚੌਗੁਣਾ ਕਰੇ। ਜਿੱਥੇ ਵੀ ਕੋਈ ਫੰਕਸ਼ਨ ਹੋਵੇ, ਜਿੱਥੇ ਕੋਈ ਗੱਲਬਾਤ ਹੋਵੇ, ਇਹਨਾਂ ਦਿਨ ਰਾਤੀ ਕੋਈ ਯਾਦ ਕਰੇ, ਸੋਢੀ ਸਾਹਿਬ ਪਹੁੰਚ ਜਾਂਦੇ ਆ। ਅਸੀਂ ਬਹੁਤ ਧੰਨਵਾਦੀ ਹਾਂ, ਇਹ ਬਹੁਤ ਧੰਨਵਾਦੀ ਹਾਂ। ਜੈ ਸ਼ੰਕਰ, ਜੈ ਭੋਲੇਨਾਥ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਲਓ ਜੀ ਦੇਖੋ ਇੱਥੇ ਪੂੜੀਆਂ ਦਾ ਲੰਗਰ ਚੱਲ ਰਿਹਾ ਤੇ ਬੜੇ ਹੀ ਸਤਿਕਾਰ, ਬੜੀ ਸੇਵਾ, ਬੜੀ ਸਮਰਪਣ ਦੇ ਭਾਵਨਾ ਨਾਲ ਸੰਗਤਾਂ ਨੂੰ ਲੰਗਰ ਜਿਹੜਾ ਛਕਾਇਆ ਜਾ ਰਿਹਾ। ਸੰਗਤਾਂ ਦੇ ਚਿਹਰੇ ਤੇ ਵੀ ਬੜਾ ਉਤਸ਼ਾਹ ਹੈ ਤੇ ਜਿਹੜੇ ਛਕਾਉਣ ਵਾਲੇ ਆ ਉਹਨਾਂ ਦੇ ਚਿਹਰੇ ਤੇ ਦੇਖੋ ਕਿੰਨਾ ਨਿਊਰ, ਕਿੰਨੀ ਪਿਆਰ ਦੀ ਭਾਵਨਾ ਹੈ। ਔਰ ਸਾਹਨੀ ਸਾਹਿਬ ਜਿਹੜੇ ਆ ਉਹ ਬਹੁਤ ਸਾਰਾ ਪਿਆਰ ਦੇ ਰਹੇ ਨੇ। ਸਾਹਨੀ ਸਾਹਿਬ ਦਾ ਦਿਲੋਂ ਧੰਨਵਾਦ ਹੈ। ਸਾਹਨੀ ਸਾਹਿਬ ਜਦੋਂ ਵੀ ਮਿਲਦੇ ਨੇ ਹਮੇਸ਼ਾ ਬਹੁਤ ਪਿਆਰ, ਬਹੁਤ ਸਤਿਕਾਰ ਦਿੰਦੇ ਨੇ। ਪੂਰੀ ਕਮੇਟੀ ਇਹਨਾਂ ਦਾ ਧੰਨਵਾਦ ਹੈ। ਤੇ ਇਹਨਾਂ ਦੇ ਬਿਲਕੁਲ ਸਾਹਮਣੇ ਇੱਧਰਲੇ ਪਾਸੇ ਵੀ ਜਿਹੜੀ ਮਾਰਕੀਟ ਦੇ ਮੈਂਬਰ ਨੇ, ਦੁਕਾਨਦਾਰ ਨੇ, ਇਹਨਾਂ ਨੇ ਵੀ ਲੰਗਰ ਲਾਇਆ ਹੋਇਆ। ਦੇਖੋ ਕਿਵੇਂ ਰੋਟੀਆਂ ਚਿਣੀ ਜਾਂਦੇ ਨੇ ਅੰਕਲ ਜੀ, ਔਰ ਬਹੁਤ ਹੀ ਸਤਿਕਾਰ ਨਾਲ, ਬਹੁਤ ਹੀ ਪਿਆਰ ਨਾਲ ਪੂਰੀ ਮਾਰਕੀਟ ਤੇ ਜਿਹੜੇ ਬੱਚੇ ਆ ਉਹ ਵੀ ਲੰਗਰ ਜਿਹੜੀਆਂ ਸੰਗਤਾਂ ਨੂੰ ਛਕਾ ਰਹੇ ਆ। ਇਸ ਤੋਂ ਬਾਅਦ ਆਪਾਂ ਪਹੁੰਚੇ ਜੀ ਆਪਣੇ ਬਹੁਤ ਹੀ ਸਤਿਕਾਰਯੋਗ ਆਪਣੇ ਭਰਾ ਰਮਨ ਹੁਣਾਂ ਕੋਲ। ਸੋ ਅਗਲੀਆਂ ਤਸਵੀਰਾਂ ਵੀ ਬਹੁਤ ਖਾਸ ਹੈ ਜੀ। ਇਹ ਰੇਲਵੇ ਰੋਡ ਦੇ ਅੱਧ ਵਿੱਚ ਇਹਨਾਂ ਨੇ ਪਾਓ ਭਾਜੀ ਦਾ ਲੰਗਰ ਲਗਾਇਆ ਹੋਇਆ। ਡਾਕਟਰ ਸਾਹਿਬ ਮਿਲੇ ਨੇ, ਉਤਸਵ ਕਮੇਟੀ ਦੇ ਪ੍ਰਧਾਨ ਦੱਤਾ ਸਾਹਿਬ ਮਿਲੇ ਨੇ, ਔਰ ਇੱਥੇ ਹੀ ਸਾਡਾ ਭਰਾ ਰਮਨ ਉਹ ਵੀ ਸੇਵਾ ਕਰ ਰਿਹਾ ਜੀ। ਤਾਂ ਪਾਓ ਭਾਜੀ, ਪਕੌੜਿਆਂ ਅਤੇ ਇਹਨਾਂ ਨੇ ਜਲੇਬੀਆਂ ਦਾ ਲੰਗਰ ਲਾਇਆ। ਇਹ ਰਮਨ ਹੈ ਸਾਡਾ ਭਰਾ, ਬਹੁਤ ਮੁਹੱਬਤ ਭਰਪੂਰ ਇਨਸਾਨ ਹੈ, ਬਹੁਤ ਮਿਲਾਪੜਾ ਇਨਸਾਨ ਹੈ, ਬਹੁਤ ਪਿਆਰ ਕਰਦਾ ਹੈ ਔਰ ਬੜਾ ਹੀ ਮਜ਼ਾ ਆਇਆ ਇੱਥੇ ਵੀ ਆ ਕੇ, ਬੜਾ ਮਜ਼ਾ ਆਇਆ। ਪਾਓ ਭਾਜੀ ਦਾ ਇਹਨਾਂ ਨੇ ਲੰਗਰ ਲਾਇਆ ਹੋਇਆ ਔਰ ਸੇਵਾ ਜਿਹੜੀ ਮੇਰੇ ਤੋਂ ਵੀ ਇਹਨਾਂ ਨੇ ਥੋੜ੍ਹੀ ਥੋੜ੍ਹੀ ਕਰਾਈ ਆ। ਕਹਿੰਦੇ ਕਿ ਤੂੰ ਵੀ ਵੰਡ ਭਾਈ, ਤੂੰ ਵੀ ਆਇਆ, ਤੂੰ ਵੀ ਸੇਵਾਦਾਰ ਹੈ, ਤੂੰ ਵੀ ਸਾਡਾ ਭਰਾ ਹੈ, ਆ ਲਓ ਮੈਨੂੰ ਕਹਿੰਦੇ ਤੂੰ ਵੀ ਪਾਓ, ਇੱਥੇ ਰੱਖ, ਥੋੜ੍ਹੀ ਬਹੁਤੀ ਸੇਵਾ ਕਰ। ਤਾਂ ਸੱਚੀ ਉਹਨਾਂ ਨੂੰ ਮਿਲ ਕੇ ਵੀ ਬਹੁਤ ਆਨੰਦ ਆਇਆ। ਔਰ ਲਓ ਜੀ ਫਿਰ ਬਮ ਬਮ ਭੋਲੇ, ਬਮ ਬਮ ਭੋਲੇ, ਭੋਲੇ ਕੀ ਫੌਜ ਕਰੇਗੀ ਮੌਜ। ਬਹੁਤ ਉਤਸ਼ਾਹ, ਬਹੁਤ ਪਿਆਰ, ਬਹੁਤ ਸਤਿਕਾਰ, ਸਾਰਿਆਂ ਦਾ ਬਹੁਤ ਧੰਨਵਾਦੀ ਹੈ। ਪਰ ਰਮਨ ਹਟਿਆ ਨਹੀਂ, ਜਿੰਨਾ ਪਿਆਰ ਹੁੰਦਾ ਉਹ ਧੱਕਾ ਕਰ ਲੈਂਦਾ ਤੇ ਸਾਨੂੰ ਪਿੱਛੇ ਲੈ ਗਿਆ। ਪਿੱਛੇ ਜਿੱਥੇ ਲੰਗਰ ਤਿਆਰ ਹੋ ਰਿਹਾ ਸੀ ਤਾਂ ਕਹਿੰਦਾ ਜਲੇਬੀ ਤੁਹਾਨੂੰ ਇੱਕ ਖਿਲਾਣੀ ਖਿਲਾਣੀ ਆ, ਇਉਂ ਜਾਣ ਨਹੀਂ ਦੇਣਾ, ਮੂੰਹ ਮਿੱਠਾ ਕਰੇ ਬਿਨਾਂ ਮੈਂ ਇੱਥੋਂ ਜਾਣ ਨਹੀਂ ਦੇਣਾ। ਤਾਂ ਧੱਕੇ ਨਾਲ ਇੱਕ ਜਲੇਬੀ ਖਿਲਾਈ ਆ। ਵੀਰ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਔਰ ਇਹ ਜਿਹੜੀ ਪਿਆਰ ਦੀ ਸੇਵਾ ਦੀ ਭਾਵਨਾ shiv ਸ਼ੰਕਰ ਭੋਲੇ ਭੰਡਾਰੀ ਨੂੰ ਸਮਰਪਿਤ ਹੋ ਕੇ ਜਿਹੜੀ ਸੇਵਾ ਕਰਦੇ ਆ, ਇਹ ਅਣਮੁੱਲੀ ਸੇਵਾ, ਇਹਦਾ ਕੋਈ ਮੁੱਲ ਨਹੀਂ ਹੈ। ਤਾਂ ਲਓ ਜੀ ਆਪਾਂ ਰਮਨ ਦੇ ਧੱਕੇ ਤੋਂ ਬਾਅਦ ਇੱਕ ਜਲੇਬੀ ਖਾਏ ਲਈ, ਹਟਿਆ ਨਹੀਂ, ਬਮ ਬਮ ਭੋਲੇ।
ਲੈ ਲਓ।
ਲਓ ਜੀ, ਜਲੇਬੀਆਂ ਖਾਣ ਤੋਂ ਬਾਅਦ ਆਪਾਂ ਚੰਡੀਗੜ੍ਹ ਚੌਂਕ ਵਿੱਚ ਵਿਜ਼ਨ ਵੇ ਵਾਲਿਆਂ ਦੇ ਪਹੁੰਚੇ। ਇਹ ਵੀ ਹਰ ਸਾਲ ਇੱਥੇ ਲੰਗਰ ਦੀ ਸੇਵਾ ਕਰਦੇ ਨੇ ਔਰ ਸੰਗਤਾਂ ਲਈ ਉਪਰਾਲੇ ਕਰਦੇ ਨੇ। ਇੱਥੇ ਦਸ ਸਾਲ ਬਾਅਦ ਵੀਰ ਮਿਲੇ ਨੇ। ਪਹਿਲਾਂ ਇਹਨਾਂ ਤੋਂ ਆਪਾਂ ਟਾਈਮ ਠੀਕ ਕਰਾਉਂਦੇ ਸੀ, ਆਈ ਮੀਨ ਟੂ ਸੇ ਘੜੀਆਂ ਠੀਕ ਕਰਾਉਂਦੇ ਸੀਗੇ। ਤਾਂ ਵੀਰ ਬਹੁਤ ਪਿਆਰ, ਬਹੁਤ ਸਤਿਕਾਰ ਨਾਲ ਮਿਲੇ ਔਰ ਕਹਿੰਦੇ ਕਿ ਮਨੀਲਾ ਵਿੱਚ ਇਹਨਾਂ ਦੇ ਬਹੁਤ ਸਾਰੇ ਫਰੈਂਡਸ ਨੇ ਜਿਹੜੇ ਮੈਨੂੰ ਬੜਾ ਪਿਆਰ ਕਰਦੇ ਨੇ। ਤਾਂ ਮੈਂ ਕਿਹਾ ਮੇਰਾ ਸੁਨੇਹਾ ਉਹਨਾਂ ਤੱਕ ਲਾ ਦਿਓ, ਕੋਈ ਗੱਲ ਨਹੀਂ, ਆਪਾਂ ਸਾਰਿਆਂ ਦੇ ਛੋਟੇ ਭਰਾ ਹੀ ਹਾਂ।
ਤੇ ਆ ਪਿੱਛੇ ਇੱਕ ਵੀਰ ਖੜਾ, ਕਹਿੰਦਾ ਮੈਂ ਵੀ ਇੱਕ ਭਜਨ ਸੁਣਾਉਣਾ। ਮੈਂ ਕਿਹਾ ਆ ਯਾਰ, ਪਹਿਲਾਂ ਤੇਰਾ ਭਜਨ ਸੁਣਦੇ ਆ ਤੇ ਨਿਹਾਲ ਹੁੰਦੇ ਆ, ਸੁਣਾ ਫਿਰ।
ਵੱਜਿਆ ਮੇਲਾ ਨਵਾਂ ਸ਼ਹਿਰ ਵਿੱਚ ਲੱਗਿਆ, ਝੱਟ ਨੰਦੀ ਉੱਠ ਕੇ ਭੱਜਿਆ, ਮਾਤਾ ਪਾਰਵਤੀ ਲੈ ਆਇਆ। ਭੋਲੇ ਨੇ ਧੂਣਾ ਲਾਇਆ ਲਾਇਆ, ਮਹਾਦੇਵ ਨੇ ਧੂਣਾ ਲਾਇਆ। ਭੋਲੇ ਨੇ ਧੂਣਾ ਲਾਇਆ ਲਾਇਆ, ਮਹਾਦੇਵ ਨੇ ਧੂਣਾ ਲਾਇਆ।
ਸਾਡਾ ਲਵ you ਆ ਇਹ ਤੇਰੀ ਕਹਿੰਦੇ ਜੈ ਸ਼੍ਰੀ ਰਾਮ ਹੈਂ ਤੇ ਬਹੁਤ ਮਿਹਨਤੀ ਬੰਦਾ। ਹਾਂਜੀ ਭਾਜੀ, ਕੀ ਹਾਲ ਚਾਲ? ਬਹੁਤ ਮਿਹਨਤੀ ਬੰਦਾ ਇਹ।
ਠੀਕ ਠਾਕ, ਕਿਰਪਾ ਜਨਾਬ। ਹੋਰ ਸੁਣਾਓ?
ਬਸ ਲੈ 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 ਲੈ, ਠੀਕ ਠਾਕ। ਲਓ ਜੀ, ਇਸ ਤੋਂ ਬਾਅਦ ਆਪਾਂ ਪਹੁੰਚੇ ਥਾਣੇ ਤੋਂ ਬਿਲਕੁਲ ਅਗਲੀ ਸਾਈਡ, ਰਾਹੋਂ ਰੋਡ ਵਾਲੀ ਸਾਈਡ ਤੇ। ਵੀਰਾਂ ਨੇ, ਭੈਣਾਂ ਨੇ ਕੁਲਚੇ ਚਨੇ ਦਾ ਲੰਗਰ ਲਾਇਆ ਹੋਇਆ ਸੀਗਾ ਤੇ ਬੜੀ ਭਾਵਨਾ ਜਿਹੜੀ ਇਹਨਾਂ ਦੀ ਵੀ ਬੜੀ ਪੋਜ਼ਿਟਿਵ ਹੈ। ਇੱਥੇ ਆ ਕੇ ਬੜੀਆਂ ਪੋਜ਼ਿਟਿਵ ਵਾਈਬਸ ਮਿਲੀਆਂ। ਆਹ ਵੀਰ ਮਿਲਿਆ, ਕਹਿੰਦਾ ਕਿ ਸਲੋ ਵੀ ਆਉਣਾ ਤੁਸੀਂ? ਮੈਂ ਕਿਹਾ ਜ਼ਰੂਰ ਆਊਂਗਾ ਜੀ, ਮੈਨੂੰ ਥੋੜ੍ਹਾ ਜਿਹਾ ਆਉਣ 'ਚ ਸਲੋ ਹੋ ਜਾਊਂਗਾ ਕਿਉਂਕਿ ਅੱਜ ਮੈਂ ਸ਼ਹਿਰ 'ਚ ਬਹੁਤ ਥਾਈਂ ਜਾਣਾ। ਅਤੇ ਸਾਰਿਆਂ ਨੇ ਇੱਥੇ ਵੀ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਸਾਰਾ ਸਤਿਕਾਰ ਦਿੱਤਾ। ਇਹ ਸਾਰੇ ਆਪਣੇ ਹੀ ਭਰਾ ਨੇ। ਇਹ ਵੀਰ ਆਪਣੀ ਫੈਮਿਲੀ ਨਾਲ ਮਿਲਿਆ, ਕਹਿੰਦੇ ਤੁਹਾਡੀ ਸਾਰੀਆਂ ਵੀਡੀਓਜ਼ ਦੇਖਦੇ ਆ, ਪੂਰੇ ਪਰਿਵਾਰ ਦਾ ਧੰਨਵਾਦ ਕੀਤਾ। ਬਈ ਸੱਚੀ ਦੱਸਾਂ ਤਾਂ ਕੁਲਚੇ ਚਨੇ ਖਾਣ ਨੂੰ ਮੇਰਾ ਵੀ ਦਿਲ ਬੜਾ ਕੀਤਾ, ਪਰ ਮੈਂ ਕਈ ਥਾਵਾਂ 'ਤੇ ਜਾਣਾ ਸੀ। ਮੈਂ ਕਿਹਾ ਪਹਿਲਾਂ ਜਾ ਆਈਏ, ਪਹਿਲਾਂ ਸਾਰਿਆਂ ਨੂੰ ਮਿਲ ਆਈਏ ਜਿਨ੍ਹਾਂ ਨੇ ਪਿਆਰ ਪਿਆਰ ਨਾਲ ਸੱਦਾ ਭੇਜਿਆ, ਪਹਿਲਾਂ ਇੱਕ ਵਾਰੀ ਸਾਰੇ ਦਰਸ਼ਨ ਕਰ ਆਈਏ। ਗੱਡੀ ਦੀ ਫਿਰ ਕਿੱਕ ਮਾਰ ਕੇ ਅਸੀਂ ਪਹੁੰਚ ਕੇ ਰੇਲਵੇ ਰੋਡ 'ਤੇ, ਤੇ ਇੱਥੇ ਭੈਣਾਂ ਨੇ ਕੜ੍ਹੀ ਚੌਲ ਦਾ ਲੰਗਰ ਲਾਇਆ ਹੋਇਆ। ਬੜੀ ਸ਼ਰਧਾ ਦੇ ਨਾਲ, ਬੜੇ ਹੀ ਸਤਿਕਾਰ ਨਾਲ, ਬੜੇ ਹੀ ਆਪਣੇਪਨ ਨਾਲ ਇਹ ਭੈਣਾਂ ਇੱਥੇ ਸਾਰਿਆਂ ਨੂੰ ਲੰਗਰ ਛਕਾ ਰਹੀਆਂ। ਤਾਂ ਸਾਡਾ ਹੀ ਫਰਜ਼ ਬਣਦਾ ਜਦੋਂ ਭੈਣਾਂ ਇਸ ਤਰੀਕੇ ਇੰਨੇ ਪਿਆਰ ਦੇ ਨਾਲ ਲੰਗਰ ਛਕਾ ਰਹੀਆਂ ਤੇ ਆਪਾਂ ਤੁਹਾਡੇ ਤੱਕ ਇਹਨਾਂ ਦੀ ਭਾਵਨਾ ਪਹੁੰਚਾਈਏ। ਤਾਂ ਲਓ ਜੀ, ਹੁਣ ਸਾਰੀਆਂ ਤੁਹਾਨੂੰ ਸਤਿਕਾਰ ਨਾਲ ਕਹਿਣਗੀਆਂ ਵੀ ਕਿ ਬੰਮ ਬੰਮ ਭੋਲੇ, ਬੰਮ ਬੰਮ ਭੋਲੇ। ਔਰ ਇੱਥੇ ਫਿਰ ਮੈਨੂੰ ਦੋ ਵੀਰ ਵੀ ਮਿਲੇ, ਕਹਿੰਦੇ ਕਿ ਯਾਰ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਜਿਹੜੇ ਜਿਨ੍ਹਾਂ ਭੈਣਾਂ ਭਰਾਵਾਂ ਨੇ ਲੰਗਰ ਲਾਇਆ ਸਾਰਿਆਂ ਨੂੰ ਦਿਖਾਉਣਾ, ਇਹ ਵੀ ਇੱਕ ਚੰਗਾ ਉਪਰਾਲਾ। ਤਾਂ ਵੀਰ ਉਹਨਾਂ ਦਾ ਧੰਨਵਾਦ। ਮੈਂ ਕਿਹਾ ਜੀ ਛੱਡਣਾ ਆਪਣੇ ਵੱਲੋਂ ਕੋਈ ਨਹੀਂ, ਪਰ ਜੇ ਕੋਈ ਰਹਿ ਗਿਆ ਤਾਂ ਉਹਨਾਂ ਤੋਂ ਮਾਫੀ ਮੰਗਦੇ ਹਾਂ। ਤਾਂ ਲਓ ਜੀ ਸਾਥੀਓ, ਆਪਾਂ ਇੱਥੋਂ ਚੱਲੇ ਸੀ ਤਾਂ ਆਹ ਰੱਬ ਦਾ ਬੰਦਾ ਮੈਨੂੰ ਮਿਲਿਆ, ਕਹਿੰਦਾ ਕਿ ਬਾਈ ਮੈਨੂੰ ਲੰਗਰ ਲਿਆ ਦਿਓ। ਇੱਕ ਸਾਈਡ 'ਤੇ ਖੜ੍ਹੇ ਸੀਗੇ, ਤਾਂ ਮੈਂ ਸੋਚਿਆ ਕਿ ਇਹ ਸੇਵਾ ਰੱਬ ਨੇ ਮੈਨੂੰ ਦੇ ਦਿੱਤੀ, ਮੈਂ ਤਾਂ ਸਿਰਫ ਕਾਊਂਟਰ ਤੋਂ ਚੱਕ ਕੇ ਲਿਆ ਕੇ ਵੀਰ ਉਹਨਾਂ ਨੂੰ ਲੰਗਰ ਫੜਾਉਣਾ ਹੀ ਆ। ਤੇ ਲਓ ਜੀ, ਇਹਨਾਂ ਨੂੰ ਕੜ੍ਹੀ ਚੌਲ ਦਾ ਲੰਗਰ ਫੜਾਇਆ, ਇਹਨਾਂ ਨੇ ਲੰਗਰ ਖਾਣਾ ਸ਼ੁਰੂ ਕੀਤਾ। ਜਦ ਇਹ ਖਾਣਗੇ ਦੇਖਿਓ ਇਹਨਾਂ ਨੂੰ ਖਾਂਦੇ ਦੇਖ ਕੇ ਆਪਣੀ ਰੂਹ ਨੂੰ ਕਿੰਨੀ ਤ੍ਰਿਪਤੀ ਮਿਲਦੀ ਆ। ਬਈ ਜਿਉਂਦੇ ਵਸਦੇ ਰਹੋ ਲੰਗਰ ਲਾਉਣ ਵਾਲਿਓ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਈ ਬਹੁਤ ਖੂਬਸੂਰਤ ਤਸਵੀਰ ਆ ਜੀ। ਦੇਖੋ, ਇੱਕ ਹੋਰ ਪਰਿਵਾਰ ਨੇ ਆਪਣੇ ਵੱਲੋਂ ਉਪਰਾਲਾ ਕੀਤਾ ਹੋਇਆ, ਲੰਗਰ ਲਾਇਆ ਹੋਇਆ, ਤੇ ਇਸ ਪਰਿਵਾਰ ਦੀ ਵੀ ਸ਼ਲਾਘਾ ਜਿਹੜੇ ਸਾਰਿਆਂ ਨੂੰ ਬਹੁਤ ਚਾਈਂ ਚਾਈਂ ਲੰਗਰ ਛਕਾ ਰਹੇ ਆ, ਬਹੁਤ ਬਹੁਤ ਸ਼ਲਾਘਾ।
ਵਾਹ ਜੀ ਵਾਹ, ਕਿਆ ਖੂਬਸੂਰਤ ਤਰੀਕੇ ਨਾਲ ਜਿਹੜੀ ਇੱਥੇ ਸਜਾਵਟ ਹੋਈ ਹੈ। ਦੇਖੋ ਕਿੰਨੇ ਸ਼ਾਨਦਾਰ ਤਰੀਕੇ ਨਾਲ ਟੈਂਟ ਦੇ ਨਾਲ ਸਜਾਵਟ ਕੀਤੀ ਹੈ, ਝੂਮਰ ਵੀ ਲੱਗੇ ਹੋਏ ਨਜ਼ਰ ਆ ਰਹੇ ਆ ਔਰ ਇੱਕ ਵਾਰੀ ਤਾਂ ਦੇਖ ਕੇ ਰੂਹ ਖੁਸ਼ ਹੁੰਦੀ ਆ। ਬਹੁਤ ਸੋਹਣੇ ਤਰੀਕੇ ਜਿਹੜੀ ਆ ਸਜਾਵਟ ਕੀਤੀ। ਬਿਲਕੁਲ ਨਹਿਰੂ ਗੇਟ ਦੇ ਸਾਹਮਣੇ ਆਪਾਂ ਮੌਜੂਦ ਹਾਂ ਤੇ ਹੁਣ ਤੁਹਾਨੂੰ ਲੰਗਰ ਵਾਲੀਆਂ ਤਸਵੀਰਾਂ ਦਿਖਾਉਂਦੇ ਹਾਂ। ਤਾਂ ਦੇਖੋ ਕਿੰਨੇ ਅੱਛੇ ਤਰੀਕੇ ਜਿਹੜਾ ਕਾਊਂਟਰ ਸਜਾਇਆ ਹੋਇਆ, ਕਾਊਂਟਰ ਲਗਾਇਆ ਹੋਇਆ ਔਰ ਸੰਗਤਾਂ ਨੂੰ ਜਿਹੜਾ ਲੰਗਰ ਬੜੀ ਸਾਫ਼ ਸਫਾਈ ਨਾਲ, ਬੜੇ ਹੀ ਪਿਆਰ ਨਾਲ, ਬੜੇ ਹੀ ਸਵਾਗਤ ਭਰੇ ਤਰੀਕੇ ਨਾਲ ਖਿਲਾਇਆ ਜਾ ਰਿਹਾ। ਵੀਰ ਮਿਲੇ ਸਾਨੂੰ, ਬਹੁਤ ਪਿਆਰ ਦਿੱਤਾ ਇਹਨਾਂ ਨੇ, ਕਹਿੰਦੇ ਆਓ ਅੰਦਰ ਬਹਿ ਕੇ ਲੰਗਰ ਛਕਦੇ। ਮੈਂ ਕਿਹਾ ਪਹਿਲਾਂ ਮੈਂ ਕੰਡਾ ਭੈਣ ਜੀ ਨੂੰ ਮਿਲਣਾ। ਵੀ ਬਹੁਤ ਪਿਆਰੇ ਨੇ ਕੰਡਾ ਭੈਣ ਜੀ, ਹਮੇਸ਼ਾ ਹੀ ਬਹੁਤ ਸਤਿਕਾਰ ਦਿੰਦੇ ਨੇ, ਬਹੁਤ ਪਿਆਰ ਦਿੰਦੇ। ਇਹਨਾਂ ਦੀ ਬੇਟੀ ਮੈਨੂੰ ਬਹੁਤ ਪਿਆਰ ਦਿੰਦੀ ਹੈ, ਮੇਰੀ ਛੋਟੀ ਭੈਣ ਹੈ, ਬਹੁਤ ਪਿਆਰੀ ਫੈਮਿਲੀ ਹੈ। ਔਰ ਲੰਗਰ ਬੜੇ ਹੀ ਸ਼ਾਨਦਾਰ ਤਰੀਕੇ ਨਾਲ ਜਿਹੜਾ ਇੱਥੇ ਸੰਗਤਾਂ ਨੂੰ ਖਿਲਾਇਆ ਜਾ ਰਿਹਾ, ਰੂਹ ਦੇਖ ਕੇ ਬੜੀ ਖੁਸ਼ ਹੋਈ, ਭਾਵਨਾ ਇਹਨਾਂ ਦੀ ਬੜੀ ਅੱਛੀ ਹੈ। ਫਿਰ ਸਾਨੂੰ ਗੋਇਲ ਸਾਹਿਬ ਮਿਲੇ, ਕਹਿੰਦੇ ਇੱਕ ਜਲੇਬੀ ਤਾਂ ਤੁਹਾਨੂੰ ਖਾਣੀ ਪੈਣੀ ਹੈ। ਮੈਂ ਕਿਹਾ ਗੋਇਲ ਸਾਹਿਬ ਪਹਿਲਾਂ ਬਹੁਤ ਜਲੇਬੀਆਂ ਖਾ ਲਈਆਂ। ਸ਼ਾਰਦਾ ਜੀ ਨੇ ਵੀ ਕਿਹਾ ਕਿ ਆਓ ਲੰਗਰ ਛਕਦੇ। ਮੈਂ ਕਿਹਾ ਜੀ ਬਹੁਤ ਬਹੁਤ ਧੰਨਵਾਦ, ਆਪਾਂ ਤੁਹਾਡੀ ਸੇਵਾ ਜਿਹੜੀ ਹੈ ਇਹ ਲੋਕਾਂ ਤੱਕ ਪਹੁੰਚਾ ਦਈਏ, ਸਾਡੇ ਪਰਿਵਾਰਕ ਮੈਂਬਰਾਂ ਤੱਕ ਪਹੁੰਚਾ ਦਈਏ। ਬੜੇ ਹੀ ਪਿਆਰ ਨਾਲ ਭੈਣਾਂ ਵੀਰ ਲੱਗੇ ਹੋਏ ਨੇ ਲੰਗਰ ਛਕਾਉਣ ਲਈ ਸੰਗਤ ਨੂੰ। ਹੁਣ ਆਪਾਂ ਸੋਚਿਆ ਕਿ ਆਪਾਂ ਫਿਰ ਅੰਦਰ ਵੱਲ ਨੂੰ ਚੱਲੀਏ, ਤਾਂ ਆਪਾਂ ਨਹਿਰੂ ਗੇਟ ਤੋਂ ਅੰਦਰ ਵੱਲ ਨੂੰ ਗਏ। ਪਹਿਲਾਂ ਇਹ ਵੀਰ ਮਿਲੇ ਗੌਤਮ ਜੀ, ਬਹੁਤ ਪਿਆਰੇ ਨੇ ਔਰ ਇੱਥੇ ਵਾਈਬ ਬੜੀ ਅੱਛੀ ਹੈ। ਆਹ ਟਾਈਮ ਠੀਕ ਕਰਨ, ਆਈ ਮੀਨ ਘੜੀਆਂ ਠੀਕ ਕਰਨ ਵਾਲੇ ਵੀਰ ਮਿਲੇ, ਮਨੀਲਾ ਤੋਂ ਵਾਪਸ ਆਏ ਹੋਏ ਨੇ। ਪੂੜੀਆਂ ਦਾ ਲੰਗਰ ਇੱਥੇ ਵੀ ਲੱਗਿਆ ਹੋਇਆ, ਬੜੇ ਹੀ ਪਿਆਰ ਨਾਲ ਲੰਗਰ ਜਿਹੜਾ ਸੰਗਤਾਂ ਨੂੰ ਛਕਾਇਆ ਜਾ ਰਿਹਾ, ਵਰਤਾਇਆ ਜਾ ਰਿਹਾ। ਦੇਖ ਕੇ ਰੂਹ ਖੁਸ਼ ਹੋ ਗਈ, ਬੜੀ ਹੀ ਪੋਜ਼ੀਟਿਵ ਵਾਈਬ ਇੱਥੇ ਨਜ਼ਰ ਆਈ। ਔਰ ਨਾਲ ਦੀ ਨਾਲ ਤੁਸੀਂ ਪੂੜੀਆਂ ਦੀ ਰੰਗਤ ਦੇਖੋ ਕਿੰਨੀ ਸ਼ਾਨਦਾਰ ਹੈ, ਬਈ ਭਾਵਨਾ ਹੀ ਬੜੀ ਪਵਿੱਤਰ ਹੈ। ਚਲੋ ਜੀ ਫਿਰ ਆਪਾਂ ਅੱਗੇ ਚੱਲੇ, ਨਗਰ ਕੌਂਸਲ ਦੇ ਬਿਲਕੁਲ ਨਾਲ ਬੜੇ ਹੀ ਸ਼ਾਨਦਾਰ ਤਰੀਕੇ ਨਾਲ ਇੱਥੇ ਵੀ ਜਿਹੜਾ ਲੰਗਰ ਲੋਕਾਂ ਲਈ ਲਗਾਇਆ ਗਿਆ, ਸੰਗਤ ਲਈ ਲਗਾਇਆ ਗਿਆ। ਪਰ ਆਪਾਂ ਹੁਣ ਤੁਹਾਨੂੰ ਢੋਲ ਦੇ ਨਗਾੜੇ ਸੁਣਾਉਂਦੇ ਹਾਂ, ਦੇਖੋ ਕਿੱਦਾਂ ਭੰਗੜਾ ਪਿਆ, ਐ ਖਿੱਚ ਕੇ ਰੱਖ ਢੋਲੀਆ।
ਤਾਂ ਲਓ ਜੀ, ਕੋਠੀ ਰੋਡ ਤੋਂ ਬਾਅਦ ਇੱਕ ਵਾਰ ਫਿਰ ਤੋਂ ਆਪਾਂ ਪਹੁੰਚ ਚੁੱਕੇ ਹਾਂ ਬੰਗਾ ਰੋਡ ਤੇ। ਕਾਲ ਆਈ ਸੀ ਸਾਨੂੰ, ਕਹਿੰਦੇ ਵੀ ਸਾਡੀ ਸੇਵਾ ਵੀ ਦਿਖਾ ਦਿਓ। ਗੱਡੀ ਦੀ ਪਾਰਕਿੰਗ ਨਹੀਂ ਮਿਲੀ ਤਾਂ ਮੈਂ ਕਿਹਾ ਚਲਦੇ ਚਲਦੇ ਆਪਾਂ ਜਿਹੜੀਆਂ ਇਹ ਖਾਸ ਤਸਵੀਰਾਂ ਆ ਖਿੱਚ ਲਈਏ ਔਰ ਤੁਹਾਨੂੰ ਤਸਵੀਰਾਂ ਦਿਖਾ ਦਈਏ। ਹੁਣ ਸਿੱਧੇ ਆਪਾਂ ਪਹੁੰਚ ਰਹੇ ਹਾਂ ਜੀ ਸਬਜ਼ੀ ਮੰਡੀ ਦੇ ਬਿਲਕੁਲ ਸਾਹਮਣੇ। ਪਹਿਲਾਂ ਤਾਂ ਤੁਸੀਂ shiv ਭੋਲੇ ਭੰਡਾਰੀ ਮਹਾਰਾਜ ਜੀ ਦੇ ਦਰਸ਼ਨ ਕਰੋ। ਬਈ ਮਹਾਰਾਜ ਜੀ ਦੇ ਦਰਸ਼ਨ ਕਰਕੇ ਰੂਹ ਖੁਸ਼ ਹੋ ਜਾਂਦੀ ਹੈ, ਚਾਅ ਚੜ੍ਹ ਜਾਂਦਾ। ਔਰ ਇੱਥੇ ਵੀ ਢੋਲ ਨਗਾੜੇ ਵੱਜਦੇ ਪਏ ਆ। ਵੀਰ ਦੇਖ ਕੇ ਨਾਲ ਹੀ ਨੱਚਣ ਲੱਗ ਪਏ, ਕਹਿੰਦੇ ਅੱਜ ਨੱਚਣਾ ਪੈਣਾ ਤੇ ਤੁਹਾਨੂੰ ਗਾਣਾ ਪੈਣਾ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ। ਲਓ ਜੀ, ਆ ਜਾਓ ਫਿਰ ਪਾਈਏ ਭੰਗੜਾ, ਏ ਚੱਕ ਦੇ। ਲਓ ਜੀ, ਟਿੱਕਾ ਲਵਾ ਕੇ ਮਹਾਰਾਜ ਜੀ ਦੇ ਦਰਸ਼ਨ ਕਰਕੇ ਔਰ ਸੰਗਤਾਂ ਨਾਲ ਭੰਗੜਾ ਪਾ ਕੇ ਹੁਣ ਆਪਾਂ ਚੱਲੇ ਹਾਂ ਜੀ ਕਲਾਮ ਰੋਡ ਤੇ। ਇੱਥੇ ਵੀ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਔਰ ਜਿਹੜੇ ਨੌਜਵਾਨ ਵੀਰ ਆ ਇਹ ਤਾਂ ਕਹਿੰਦੇ ਕਿ ਜੀ ਆਪਾਂ ਤੁਹਾਨੂੰ ਖਿਲਾ ਰਹੇ ਹਾਂ ਗਰਮ ਗਰਮ ਸਮੋਸੇ ਤੇ ਠੰਡੇ ਠੰਡੇ ਰਸਗੁੱਲੇ। ਬਈ ਕਿਆ ਬਾਤਾਂ, ਕਿਆ ਬਾਤਾਂ, ਬਹੁਤ ਸ਼ਾਨਦਾਰ ਲੰਗਰ ਇਹਨਾਂ ਨੇ ਲਗਾਇਆ ਹੋਇਆ, ਨਾਲ ਦੀ ਨਾਲ ਪਕੌੜੇ ਵੀ ਦੇ ਰਹੇ ਆ। ਬਈ ਬੰਮ ਭੋਲੇ ਬੰਮ ਭੋਲੇ।
ਹਰ ਹਰ ਆ ਜਾਓ ਵੀ, ਆ ਜਾਓ, ਲਾਈਨ 'ਚ ਹੋ ਜਾਓ, ਲਾਈਨ 'ਚ ਹੋ ਜਾਓ ਮੇਰਾ ਭਰਾ, ਲਾਈਨ।
ਤਾਂ ਚਲੋ ਅੱਗੇ ਚੱਲਦੇ ਹਾਂ ਜੀ ਆਪਾਂ ਥੋੜ੍ਹਾ ਹੋਰ ਅੱਗੇ, ਬਿਲਕੁਲ ਕੱਚੇ ਟੋਭੇ ਮੰਦਿਰ ਦੇ ਸਾਹਮਣੇ ਸਾਡੇ ਭਰਾ ਦੀਪੂ ਨੇ ਮੈਨੂੰ ਇੱਥੇ ਬੁਲਾਇਆ, ਕਹਿੰਦਾ ਭਾਜੀ ਜ਼ਰੂਰ ਆਉਣਾ, ਜ਼ਰੂਰ ਆਉਣਾ ਯਾਰ, ਕਹਿੰਦਾ ਤੂੰ ਮੇਰਾ ਭਰਾ ਆ, ਤੈਨੂੰ ਆਉਣਾ ਪੈਣਾ। ਮੈਂ ਕਿਹਾ ਆ ਗਏ, ਆ ਗਏ। ਔਰ ਇੱਥੇ ਪਾਸਤਾ ਦਾ ਲੰਗਰ ਲੱਗਿਆ ਹੋਇਆ, ਪਾਸਤਾ ਪਾਸਤਾ, ਬਈ ਕਿਆ ਬਾਤ ਹੈ। ਸੰਗਤਾਂ ਦੇ ਅੰਦਰ ਉਤਸ਼ਾਹ ਬਹੁਤ ਹੈ ਔਰ ਜਿਹੜੇ ਸੇਵਾਦਾਰ ਹੈ ਉਹ ਵੀ ਉਤਸ਼ਾਹ ਨਾਲ ਭਰੇ ਪਏ ਆ। ਆਨੰਦ ਪੂਰਾ ਆਇਆ ਅੱਜ, ਸਾਰਾ ਦਿਨ ਆਨੰਦ ਬਹੁਤ ਆਇਆ। ਤਸਵੀਰਾਂ ਤੁਹਾਨੂੰ ਅਸੀਂ ਹੁਣੇ ਕਲਾਮ ਰੋਡ ਤੋਂ ਦਿਖਾ ਰਹੇ ਹਾਂ, ਪੂਰੇ ਸ਼ਹਿਰ ਦੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਜਿਹੜੀਆਂ ਤੇ ਰਹਿ ਗਈਆਂ ਉਹਨਾਂ ਦੀ ਅਗਲੀ ਵੀਡੀਓ 'ਚ ਪੇਸ਼ ਕਰਦੇ। ਬਹੁਤ ਬਹੁਤ ਸ਼ੁਕਰੀਆ।